ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਦੋਸਤੋ, ਅੱਜ ਗੁਰਪੁਰਬ ਵਾਲੇ ਦਿਨ ਤੁਹਾਨੂੰ ਇੱਕ ਗੁਰੂ ਘਰ ਦੀ ਸੈਰ ਕਰਾਉਣ ਜਾ ਰਹੇ ਹਾਂ, ਦਰਸ਼ਨ ਕਰਾਉਣ ਜਾ ਰਹੇ ਹਾਂਗੇ। ਤੇ ਇਹ ਜਿਹੜਾ ਗੁਰਦੁਆਰਾ ਹੈਗਾ, ਇਹ ਮਲੇਰਕੋਟਲਾ ਤੋਂ ਲੁਧਿਆਣਾ ਰੋਡ ਤੇ ਪਿੰਡ ਆਲਮਗੀਰ ਵਿਖੇ ਹੈਗਾ ਤੇ ਇੱਥੋਂ ਇਹ ਰਾਹ ਜਾਂਦਾ ਹੈਗਾ ਰੋਡ ਤੋਂ ਗੁਰਦੁਆਰਾ ਸਾਹਿਬ ਵੱਲ। ਚਲੋ ਅੱਗੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆਂਗੇ, ਤੁਸੀਂ ਬਣੇ ਰਹੋ ਚੈਨਲ ਨਾਲ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਗੁਰੂ ਘਰ ਵਿਖੇ ਤੇ ਅੰਦਰ ਗੁਰੂ ਘਰ ਦਾ ਜੋ ਵੀ ਇਤਿਹਾਸ ਹੋਇਆ, ਕਿਤੇ ਲਿਖਿਆ ਹੋਇਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਗੁਰੂ ਘਰ ਵਿਖੇ ਤੇ ਅੰਦਰ ਗੁਰੂ ਘਰ ਦਾ ਜੋ ਵੀ ਇਤਿਹਾਸ ਹੋਇਆ, ਕਿਤੇ ਲਿਖਿਆ ਹੋਇਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਦੇਖੋ ਦੋਸਤੋ, ਗੁਰੂ ਘਰ ਦੇ ਐਂਟਰ ਹੋਣ ਸਾਰ ਹੀ ਕਿੰਨਾ ਸੋਹਣਾ ਬਣਾਇਆ ਹੋਇਆ ਹੈਗਾ। ਦੇਖੋ, ਇਹ ਐਂਟਰ ਹੋਣ ਸਾਰ ਬਣਾਇਆ ਹੋਇਆ ਗੁਰੂ ਘਰ, ਇਸ ਤੋਂ ਅੱਗੇ ਹੈਗਾ। ਦੋਸਤੋ, ਪਹਿਲਾਂ ਗੁਰਦੁਆਰੇ ਦਾ ਇਤਿਹਾਸ ਪੜ੍ਹ ਲਓ, ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਗੁਰਦੁਆਰੇ ਦੇ ਆਲੇ ਦੁਆਲੇ ਸਭ ਕਾਸੇ ਦੇ ਦਰਸ਼ਨ ਕਰਾਉਣੇ ਆਂਗੇ। ਲਓ ਦੋਸਤੋ, ਇਤਿਹਾਸ ਤੁਸੀਂ ਪੜ੍ਹ ਚੁੱਕੇ ਹੋਵੋਗੇ ਪਹਿਲਾਂ। ਹੁਣ ਤੁਸੀਂ ਗੁਰੂ ਘਰ ਨੂੰ ਆਲੇ ਦੁਆਲੇ ਦੇਖ ਲਓ ਬਾਹਰੋਂ ਤੇ ਫਿਰ ਆਪਾਂ ਮੱਥਾ ਟੇਕਣ ਲੱਗੇ। ਅਗਰ ਵੀਡੀਓ ਅਲਾਓ ਹੋਈ ਤਾਂ ਆਪਾਂ ਤੁਹਾਨੂੰ ਅੰਦਰੋਂ ਵੀ ਗੁਰੂ ਘਰ ਦਿਖਾ ਦੇਵਾਂਗੇ। ਫਿਲਹਾਲ ਤੁਸੀਂ ਪਹਿਲਾਂ ਗੁਰੂ ਘਰ ਨੂੰ ਬਾਹਰਲੀ ਤਰਫ ਤੋਂ ਦੇਖ ਲਓ। ਇਹ ਗੁਰੂ ਘਰ ਹੈਗਾ ਆਪਣਾ। ਤੇ ਅੱਜ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਗੁਰਪੁਰਬ ਹੋਣ ਕਰਕੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈਗਾ, ਇੱਥੇ ਮੱਥਾ ਟੇਕਣ ਆਏ ਵੇ। ਇਹ ਗੁਰੂ ਘਰ ਆ ਸਾਰਾ, ਠੀਕ ਹੈ। ਚਲੋ ਦੋਸਤੋ, ਅੱਗੇ ਹੁਣ ਆਪਾਂ ਅੰਦਰ ਮੱਥਾ ਟੇਕਣ ਚੱਲਦੇ ਆਂਗੇ। ਦੋਸਤੋ, ਅੱਜ ਗੁਰਪੁਰਬ ਹੋਣ ਕਰਕੇ ਇਕੱਠ ਬਹੁਤ ਜ਼ਿਆਦਾ ਹੈਗਾ ਤੇ ਅੱਜ ਵਾਰੀ ਦਾ ਇੰਤਜ਼ਾਰ ਕਰਨਾ ਪੈ ਰਿਹਾ ਹੈਗਾ।
ਤੇਰੀ ਵੱਡੀ ਕਮਾਈ।
ਦੋਸਤੋ, ਮੱਥਾ ਆਪਾਂ ਟੇਕ ਲਿਆ, ਹੁਣ ਆਪਾਂ ਤੁਹਾਨੂੰ ਭੋਰਾ ਸਾਹਿਬ ਦਿਖਾਉਣੇ ਆਗੇ ਅੰਦਰ। ਦੇਖੋ ਦੋਸਤੋ, ਭੋਰਾ ਸਾਹਿਬ। ਇੱਧਰ ਫਿਰ ਬਾਹਰ ਜਾਣ ਦਾ ਰਸਤਾ ਹੈਗਾ।
ਇੱਧਰ ਦੀ ਐਗਜ਼ਿਟ ਐਂਟਰੀ ਆ। ਗੁਰਦੁਆਰੇ ਦੇ ਬਾਹਰ ਪਾਰਕ ਹੈ, ਬਹੁਤ ਸੋਹਣਾ, ਬਹੁਤ ਦਿਲ ਲੱਗਦਾ ਇੱਥੇ ਪਾਰਕ ਦੇ ਵਿੱਚ। ਦੋਸਤੋ, ਭੋਰਾ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਇੱਥੇ ਇੱਕ ਹੋਰ ਜਗ੍ਹਾ ਵੀ ਧਾਰਮਿਕ ਸਥਾਨ ਬਣਿਆ ਹੋਇਆ ਹੈਗਾ ਤੇ ਇਸ ਦਾ ਇਤਿਹਾਸ ਇਹ ਆ ਕਿ ਇੱਥੇ ਗੁਰੂ ਸਾਹਿਬ ਨੇ ਤੀਰ ਮਾਰ ਕੇ ਜਲ ਕੱਢਿਆ ਸੀ, ਜੋ ਪਿੱਛੇ ਆਪਾਂ ਇਤਿਹਾਸ 'ਚ ਵੀ ਪੜ੍ਹਿਆ ਸੀਗਾ। ਆਜੋ ਤੁਹਾਨੂੰ ਅੱਗੇ ਆਪਣਾ ਜਲ ਘਰ ਦਿਖਾਉਣੇ ਆਗੇ। ਦੇਖੋ ਦੋਸਤੋ, ਇਹ ਹੈ ਇਸ਼ਨਾਨ ਘਰ, ਠੀਕ ਹੈ। ਅੱਗੇ ਸਾਹਮਣੇ ਮੱਥਾ ਟੇਕਦਾ, ਚਲੋ ਆਪਾਂ ਮੱਥਾ ਟੇਕਦੇ ਆਂਗੇ। ਦੋਸਤੋ ਦੇਖੋ, ਇਹ ਜਿਹੜਾ ਸਥਾਨ ਆਪਾਂ ਤੁਹਾਨੂੰ ਧਾਰਮਿਕ ਸਥਾਨ ਦਿਖਾ ਰਹੇ ਹਾਂਗੇ, ਇਹ ਆਲੇ ਦੁਆਲੇ ਸਰੋਵਰ ਦੇ ਵਿੱਚ ਬਣਿਆ ਹੋਇਆ ਹੈਗਾ। ਆਲੇ ਦੁਆਲੇ ਸਾਰਾ ਸਰੋਵਰ ਹੈਗਾ ਤੇ ਇਹ ਦੇਖੋ ਉਹ ਜਗ੍ਹਾ ਧਾਰਮਿਕ ਸਥਾਨ ਆ ਗਈ, ਠੀਕ ਹੈ, ਜਿੱਥੇ ਤੀਰ ਮਾਰ ਕੇ ਜਲ ਕੱਢਿਆ ਸੀਗਾ। ਆਲੇ ਦੁਆਲੇ ਸਰੋਵਰ 'ਚ ਬਣਿਆ ਹੋਇਆ ਇਹ ਸਥਾਨ ਹੈਗਾ, ਧਾਰਮਿਕ ਸਥਾਨ। ਠੀਕ ਹੈ ਦੋਸਤੋ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਤੋਂ ਇੱਥੇ ਹੀ ਇੱਕ ਗੁਰਦੁਆਰਾ ਬਾਬਾ ਨਾਨੂ ਸਿੰਘ ਜੀ ਹੈ ਤੇ ਉਹਨਾਂ ਦਾ ਇਤਿਹਾਸ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆਂਗੇ। ਲਓ ਜੀ, ਇਤਿਹਾਸ ਪੜ੍ਹ ਲਓ ਉਹਨਾਂ ਦਾ। ਬਾਬਾ ਨਾਨੂ ਸਿੰਘ ਜੀ ਦੇ ਗੁਰਦੁਆਰੇ ਦੇ ਨਾਲ ਹੀ ਇੱਕ ਗੁਰਦੁਆਰਾ ਭਗਤ ਨਾਮਦੇਵ ਜੀ ਹੈਗਾ ਤੇ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਅਸਥਾਨ। ਦੋਸਤੋ, ਇੱਧਰ ਗੁਰੂ ਕਾ ਲੰਗਰ ਤੇ ਕਾਰ ਪਾਰਕਿੰਗ ਹੈਗੀ। ਠੀਕ ਹੈ ਦੋਸਤੋ, ਆਪਣੇ ਅੱਜ ਦੀ ਬਲੌਗਿੰਗ ਇੰਨੀ ਕੁ ਸੀਗੀ ਤੇ ਆਪਾਂ ਗੁਰਪੁਰਬ ਤੇ ਤੁਹਾਨੂੰ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਿੱਤੇ। ਅਗਲੇ ਕਦੇ ਕਿਸੇ ਬਲੌਗਿੰਗ 'ਚ ਫੇਰ ਆਪਾਂ ਮਿਲਾਂਗੇ। ਤੁਸੀਂ ਤਦ ਤੱਕ ਚੈਨਲ ਤੇ ਬਣੇ ਰਹੋ, SINGLE JOURNEY MISSION। ਠੀਕ ਆ ਦੋਸਤੋ, ਗੁਰਪੁਰਬ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ।